ਅਡਾਨੀ, ਅੰਬਾਨੀ ਉਹ ਬਹੁਤ ਵੱਡੇ ਬਣਾ ਰਹੇ ਆ।
ਹਾਂਜੀ।
ਉਹਦੇ ਨਾਲ ਤਾਂ ਫਿਰ ਇਹ ਮੰਡੀਆਂ ਤਾਂ
70 ਘਰ, 70 ਘਰਾਣੇ ਬੰਦ ਹੋਣਗੇ ਜੀ। ਜ਼ਿਮੀਂਦਾਰ ਇਕੱਲਾ 70 ਘਰਾਂ ਨੂੰ ਖਵਾ ਰਿਹਾ ਹੈ। ਉਹ ਇਕੱਲੇ ਖਾ ਕੇ ਆਪਦੇ ਕੋਲ ਲੈ ਕੇ।
ਨਹੀਂ, ਤੁਹਾਡਾ ਆੜਤੀਆਂ ਦਾ ਕੀ ਹੋਊ?
ਆੜ੍ਹਤੀਆ ਖਤਮ ਹੋ ਜਾਣਗੇ ਜੀ।
ਫਿਰ ਕੋਈ ਲਿਖ ਕੇ ਦੇ ਸਕਦਾ ਮੈਨੂੰ ਸਾਰੀ ਇਹਨਾਂ ਦੀ ਤਬੀਅਤ ਤੇ ਦੁੱਖ?
ਐਸੋਸੀਏਸ਼ਨ ਤੋਂ ਲਿਖਾ ਦੇਣਗੇ, ਐਸੋਸੀਏਸ਼ਨ ਤੋਂ ਲਿਖਾ ਦੇਣਗੇ।
ਕਦੋਂ?
ਲਿਖਾ ਕੇ ਜਦੋਂ ਤੁਸੀਂ ਕਹੋ ਅਸੀਂ ਲਿਖਾ ਕੇ
ਮੈਂ ਤਾਂ ਜਲਦੀ ਤੋਂ ਜਲਦੀ ਮੰਗਦਾ।
ਕੱਲ ਨੂੰ ਦੇ ਦਾਂਗੇ ਜੀ ਤੁਹਾਨੂੰ।
ਹਾਂ, ਮੈਂ ਤਾਂ ਪਾਰਲੀਮੈਂਟ
ਲਿਖਵਾ ਕੇ ਦੇ ਦਿਓ ਜੀ।
ਅੱਜ ਲਿਖਾ ਕੇ ਅਸੀਂ ਮੀਟਿੰਗ ਬੁਲਾ ਕੇ ਤੁਹਾਨੂੰ ਲਿਖਾ ਕੇ ਦੇ ਦਾਂਗੇ।
ਮੈਂ ਤਾਂ ਸੈਂਟਰ ਨੂੰ ਲਿਖੂੰਗਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ।
ਤੇ ਮੈਨੂੰ ਫੜਾ ਦੇ, ਗੁਰਜੀਤ ਵੀ ਉਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹੋਰ ਜੀ, ਆਓ ਚਾਹ ਪਾਣੀ ਦੁਕਾਨ ਤੇ।
ਬਸ ਹੁਣ ਇੱਥੇ ਫਿਰ
ਨਹੀਂ, ਨਾਲ ਲੈ ਚਲੋ। ਦੇਖ ਕੇ ਚਲੀ। ਹਾਂਜੀ ਬੀਬੀ, ਆ ਜਾਓ ਉਰੇ, ਆ ਜਾਓ, ਕੋਈ ਨਹੀਂ।
ਕੀ?
ਆ ਜਾਓ, ਦੱਸੋ, ਆਓ ਦੱਸੋ ਵੀਰੇ।
ਦੱਸੋ ਵੀ ਕਿਸਾਨੋ।
ਜੀ ਆਪਣਾ ਇੱਥੇ ਸਾਰਾ ਆਪਣਾ ਜੀ ਕਮੂਟਰ ਕੰਡਾ ਚਾਹੀਦਾ ਜੀ, ਆਪਣਾ ਕਮੂਟਰ ਕੰਡਾ ਚਾਹੀਦਾ ਜੀ। ਬੱਟਿਆਂ ਵਾਲੇ ਕੰਡੇ ਆ ਜੀ ਇੱਥੇ ਇਹਨਾਂ ਕੋਲ ਰੱਖੇ ਹੋਏ। ਕਈ ਵਾਰ ਕੋਈ ਜ਼ਿਮੀਂਦਾਰ ਨੇ ਬੋਰੀ ਤੋਲਣੀ ਆ, ਬੱਟਾਂ ਵਾਲੇ ਕੰਡੇ ਤੇ ਨਹੀਂ ਪਤਾ ਲੱਗ ਰਿਹਾ ਜੀ।
ਫਿਰ ਹੁਣੇ ਲਿਖ ਕੇ ਦੇ ਦੇ ਮੈਨੂੰ ਬਸ।
ਹਾਂਜੀ, ਇੱਥੇ ਕਮੂਟਰ ਕੰਡਾ ਦੇ ਦਿੰਦੇ ਆ ਜੀ।
ਉਹ ਯਾਰ ਲਿਖ ਕੇ ਤਾਂ ਦੇ
ਕਾਲੇ ਤੁਸੀਂ ਦੇਖ ਕੇ ਨਾ ਪ੍ਰੋਗਰਾਮ ਪ੍ਰਧਾਨ ਜੀ।
ਜਿੰਨਾ ਚਿਰ ਮੈਂ ਇੱਥੇ ਆਉਂਦੀ ਲਿਖ ਕੇ ਦੇ ਦੇ।
ਬਸ ਦੇ ਦੇਣਾ ਜੀ, ਬੇਅੰਤ ਨੂੰ ਕਹਿ ਦੇਣਾ ਜੀ, ਬੇਅੰਤ ਦੋ ਲਿਖ ਕੇ।
ਹਾਂ ਹਾਂ, ਲਿਖ ਦਿੰਦੇ ਆ।
ਕਿਸਾਨ ਨੇ ਜੀ ਵੱਡੇ ਪੱਧਰ ਤੇ। ਕੋਈ ਦੱਸੋ ਸਮੱਸਿਆ।
ਸਮੱਸਿਆਵਾਂ ਦੱਸੋ ਬਾਈ।
ਸਮੱਸਿਆ ਤਾਂ ਇਹੀ ਆ, ਬੁਰਾ ਹਾਲ ਆ ਭਾਣਾ ਯਾਰ, ਤੋਲ ਤਾਲ ਦਾ ਬੁਰਾ ਹਾਲ ਆ ਬਸ।
ਅੱਛਾ।
ਨਹੀਂ, ਹੁਣ ਤਾਂ ਨਹੀਂ, ਆੜਤੀ ਕਹਿੰਦੇ ਆ ਚੱਕਣ ਲੱਗ ਪਏ ਆ ਹੁਣ।
ਪ੍ਰਬੰਧ ਕਿੰਨੇ ਕਾ ਵੀ ਆਪਣੇ?
ਹੁਣ ਲੱਗਾ ਕੱਲ ਦੇ ਪਰ।
ਹਾਂ, ਕੱਲ ਦੇ ਗਿਆ।
ਪਹਿਲਾਂ ਬੁਰਾ ਹਾਲ ਸੀ।
ਬੁਰਾ ਹਾਲ ਸਾਹ ਨਹੀਂ ਤਾਂ।
ਠੀਕ, ਪ੍ਰਧਾਨ ਜੀ ਆ ਗਏ ਅੱਜ, ਡੀ ਸਾਹਿਬ ਨਾਲ ਵੀ ਗੱਲ ਕਰਨਗੇ।
ਤੇ ਪਾਣੀ ਪੂਣੀ ਦਾ ਪ੍ਰਬੰਧ ਵੀ ਕੋਈ?
ਪਾਣੀ ਦਾ ਆ ਦੇਖ ਲਓ, ਤੌੜੇ ਤੇ ਪੈ ਗਿਆ ਬਸ।
ਬਾਥਰੂਮਾਂ ਦੇ ਵੀ।
ਬਾਥਰੂਮ ਦਾ ਕੋਈ ਪ੍ਰਬੰਧ ਨਾ ਨਾ।
ਲੈਟਰਿਨ ਹੈ ਨਹੀਂ? ਉਹ ਬੀਬੀਆਂ ਕਹਿੰਦੀਆਂ ਹੈਗੀ ਆ।
ਨਿਕਾਲ ਨੂੰ ਉਹ ਲਾਇਆ ਚਾਦਰਾਂ ਹੀ ਬੜੇ ਮੁੱਟ ਗਏ ਬਸ।
ਆਰਜੀ ਹੈ ਨਹੀਂ, ਆਰਜੀ ਬਣਾਏ ਹੋਏ।
ਕੰਕੜ ਪਊਗਾ ਜੀ।
ਕਿਹੜਾ ਅਫਸਰ ਇੱਥੇ ਫਿਰ ਹੋਊਗਾ? ਇੱਥੇ ਲਿਖ ਲਓ ਯਾਰ।
ਇੱਥੇ ਆਪਣੇ ਮਾਰਕੀਟ ਕਮੇਟੀ ਆਫੀਸਰ ਆ ਜੀ ਆਪਣਾ, ਕਿਹੜੇ ਇਹਨਾਂ ਨੂੰ?
ਲੈਟਰਿਨ ਹੈ ਨਹੀਂ?
ਮੇਰੇ ਕੋਲ ਪਹਿਲਾਂ ਸੀਗੀ ਲਿਸਟ, ਹੁਣ ਨਹੀਂ ਪਤਾ ਬਦਲੇ ਵੇ।
ਲਿਖ ਲਓ।
ਤੁਹਾਨੂੰ ਪਤਾ ਕਿਹੜੇ ਆ ਮਾਰਕੀਟ ਕਮੇਟੀ ਵਾਲੇ ਮੈਂਬਰ ਦਾ ਆਪਾਂ ਨੂੰ ਪਤਾ ਹੈ ਪ੍ਰਧਾਨ ਜੀ, ਆਫੀਸਰ ਨਹੀਂ ਪਤਾ ਕੀ ਨਾਮ ਆ।
ਚਲੋ ਲਿਖ ਤਾਂ ਲਾਉਣਾ ਕਿ ਲੈਟਰਿਨ ਹੈ ਨਹੀਂ, ਮੈਨੂੰ ਦੱਸੀ ਚੱਲਿਓ।
ਹਾਂ ਹਾਂ, ਗੁਰਜੀਤ ਗੁਰਜੀਤ ਨਹੀਂ ਪਹਿਲਾਂ।
ਲੀਲਾ ਸਾਹਿਬ,
ਇੱਥੇ ਪ੍ਰਬੰਧ ਹੀ ਨਹੀਂ ਹੈ ਜੀ। ਆ ਦੱਸੋ ਜੀ, ਆ ਦੱਸੋ ਜੀ। ਪ੍ਰਧਾਨ ਜੀ ਇੱਧਰ ਸੁਣਿਓ।
ਇੱਥੇ ਕੋਈ ਪ੍ਰਬੰਧ ਨਹੀਂ, ਨਾ ਪਾਣੀ ਦਾ, ਨਾ ਲੈਟਰਿਨ ਦਾ, ਨਾ ਵਾਸ਼ਰੂਮ ਦਾ। ਅੱਜ ਬਾਰਿਸ਼ ਪੈ ਗਈ, ਅਸੀਂ ਬੈਠਾਂਗੇ ਕਿੱਥੇ? ਕੋਈ ਪ੍ਰਬੰਧ ਨਹੀਂ। 15-15 ਦਿਨ ਹੋ ਗਏ ਇੱਥੇ ਸਾਨੂੰ ਬੈਠਿਆਂ ਨੂੰ। ਗਵਰਨਮੈਂਟ ਕਿਉਂ ਨਹੀਂ ਖਰੀਦਦੀ? ਸਾਰੀ ਮੰਡੀ 'ਚ ਕਿਹੜਾ ਦੇਖੋ ਜੇ ਕੋਈ ਪ੍ਰਬੰਧ ਹੋਵੇ।
ਹੁਣ
ਨਾ ਸਾਨੂੰ ਪਾਣੀ ਦਾ, ਨਾ ਕੋਈ ਲੈਟਰਿਨ, ਨਾ ਵਾਸ਼ਰੂਮ, ਨਾ ਕੋਈ ਰਾਹ, ਨਾ ਇੱਟ ਲੱਗੀ ਐ ਇੱਥੇ।
ਨਾ
20 ਸਾਲ ਹੋ ਗਏ ਮੰਡੀ 'ਚ। ਤੁਸੀਂ ਦੱਸ ਦਿਓ ਜੀ।
ਕੋਈ ਚਾਰ ਦੀਵਾਰੀ, ਕੋਈ ਚਾਰ ਦੀਵਾਰੀ ਦਾ ਜੀ।
ਤੁਸੀਂ ਦੱਸੋ ਜੀ।
ਹਾਂ, ਚਾਰ ਦੀਵਾਰੀ ਵੀ ਹੈ ਨਹੀਂ ਮਤਲਬ।
ਧੱਕਾ ਨਹੀਂ ਜਿਹੜਾ ਦੇਖਦੇ ਅਈ ਤੋਂ ਬਿਨਾ ਕੁਛ ਨਹੀਂ। ਇੱਥੇ 10 ਬੰਦੇ ਨਹੀਂ ਬਹਿੰਦੇ। ਉਤੋਂ ਬਾਰਿਸ਼ ਹੋਈ ਵੀ ਆ, ਜਾਵਾਂਗੇ ਕਿੱਥੇ? ਆੜਤ ਕੇ ਬਰਨਾਲੇ ਜਾ ਵੜਦੇ ਆ।
ਐਂ ਦੱਸੋ ਕਿ ਹੁਣ ਚੱਕਣ ਲੱਗ ਪਏ ਕਿ ਨਹੀਂ?
ਵੀ ਹੁਣ
ਹੁਣ ਚੱਕਦੇ ਆ ਕੱਲ ਦੇ। ਅੱਜ ਆਇਆ ਟਰੱਕ।
ਅੱਜ ਪਹਿਲੇ ਦਿਨ ਆਈਆਂ।
ਚਲੋ ਮੈਂ ਕਰਦਾ।
ਕੋਈ ਪ੍ਰਬੰਧ ਹੀ ਨਹੀਂ ਇੱਥੇ ਮੰਡੀ ਦੇ ਵਿੱਚ।
ਕੋਈ ਨਹੀਂ ਕਰਦੇ, ਮੈਂ ਸਾਰੀ ਰਿਪੋਰਟ ਉੱਤੇ ਭੇਜ ਦੇਣੀ, ਰਿਪੋਰਟ ਉੱਤੇ ਭੇਜੂੰਗਾ ਮੈਂ।
ਕਰੋ ਪ੍ਰਬੰਧ। ਸ਼ਾਬਾਸ਼, ਠੀਕ ਹੈ ਜੀ।
ਪ੍ਰਧਾਨ ਜੀ, ਇਹ ਮੰਡੀ ਪਾਸ ਹੋ ਗਈ ਆ।
ਪਾਣੀ ਲਿਖ ਲਓ, ਲੈਟਰਿਨ ਲਿਖ ਲਓ, ਹੈ ਨਹੀਂ।
ਇੱਧਰ ਆ ਜਾਂਦੇ, ਹੋਰ ਕਿਸੇ ਨਾਲ।
ਤੁਸੀਂ ਮੈਨੂੰ ਦੱਸੀ ਜਾਣਾ ਜਦੋਂ ਮੈਂ ਬੋਲੂੰਗਾ।
ਠੀਕ ਹੈ ਜੀ। ਆ ਜਾਓ ਮਾੜਾ ਜਿਹਾ ਤੁਸੀਂ ਆਓ। ਅੱਗੇ ਦੀ ਆਓ। ਤੁਸੀਂ ਇੱਥੇ ਤੋਲੇ ਦਾ ਕੰਮ ਕਰਦੇ?
ਇਹ ਠੇਕੇਦਾਰੀ ਕਰਦੇ।
ਠੇਕੇਦਾਰੀ। ਤੇ ਪ੍ਰਧਾਨ ਜੀ ਨਾਲ ਕਰੋ ਗੱਲ, ਕੋਈ ਪ੍ਰੋਬਲਮ ਹੈਗੀ ਜਾਂ ਕੋਈ। ਆਓ ਉਰੇ ਆਓ, ਇੱਧਰ ਆਓ, ਇੱਧਰ ਆਓ, ਨਾਲ ਆਓ।
ਪ੍ਰੋਬਲਮ ਦਾ ਬਸ ਆ ਲਿਫਟਿੰਗ ਦੀ ਆਊ ਜੀ। ਅੱਗੇ ਹੋ ਜੀ, ਅੱਗੇ ਆਹ ਲਿਫਟਿੰਗ ਹੋ ਜੀ।
ਹਾਂ,
ਬਸ ਲਿਫਟਿੰਗ ਹੋ ਜੇ ਜਾਂ ਬਸ ਮੌਚਰ ਨਹੀਂ ਆਉਂਦਾ ਜੀ।
ਕੀ?
ਇਹ ਮੌਚਰ ਨਹੀਂ ਆਉਂਦਾ ਜੀ।
ਕੌਣ?
ਨਹੀਂ, ਮੌਚਰ ਨਹੀਂ ਆਉਂਦਾ ਜੀ ਕਣਕ ਦਾ।
ਕਣਕ ਦੇ ਵਿੱਚ ਨਮੀ ਆ ਕਹਿੰਦੇ ਜੀ।
ਮੋਇਸਚਰ ਦੀ ਪ੍ਰੋਬਲਮ ਆ ਜੀ।
ਪਰ ਅੱਜ ਤੋਂ ਤਾਂ ਚੱਕਣ ਲੱਗ ਪਏ ਐ।
ਹਾਂਜੀ, ਚੱਕਣ ਲੱਗ ਗਏ।
ਹਾਂ, ਬਸ ਹੁਣ ਕੋਈ ਤਕਲੀਫ ਹੋਵੇ ਉਹ ਦੱਸੋ।
ਨਹੀਂ, ਤਕਲੀਫ ਤਾਂ ਕੋਈ ਨਹੀਂ, ਇਹਦਾ ਮੌਸਮ ਦਾ ਕਰਕੇ ਥੋੜਾ ਜਿਹਾ ਦਿੱਕਤ ਪੈ ਗਈ।
ਮਾੜਾ ਜਿਹਾ ਕੋਈ ਤਰਪਾਲਾਂ ਤਰਪੂਲਾਂ ਦਾ ਕਰ ਲਵਾਂ ਭਾਈ।
ਹਾਂ, ਫਿਰ ਇੰਨੇ ਦਿਨਾਂ ਦੀ ਚੱਕੀ ਨਹੀਂ ਨਾ ਹੈ।
ਸਾਹਿਬ, ਇੱਕ ਦੀ ਢੇਰੀ ਤੇ ਫੋਟੋ ਕਰ। ਹਾਂਜੀ, ਢੇਰੀ ਚੱਕ ਦੀ
ਪੱਤਰਕਾਰ ਸਾਹਿਬ ਦੀ ਫੋਟੋ ਆਪਾਂ ਹਨਾ
ਇੱਥੇ ਤੇ ਖੜ ਜਾਓ।
ਅੱਗੇ ਤੋਂ ਕਰਾ ਲਓ।
ਐਂ ਦੀ ਹੋ ਜਾਓ।
ਸਾਈਡ।
ਇੱਥੇ ਆ,
ਇੱਥੇ ਇੱਧਰੋਂ ਕਰ ਲਓ ਜੀ।
ਐ ਹਨਾ।
ਕਣਕ ਵਿੱਚ ਭਾਜੀ।
ਮੰਡੀ ਮਾਲ ਜ਼ਿਆਦਾ ਆਉਂਦਾ ਜੀ, ਇਹ ਮੰਡੀ ਛੋਟੀ ਹੈ।
ਮੰਡੀ 'ਚ ਮਾਲ ਜ਼ਿਆਦਾ ਆਉਂਦਾ ਜੀ, ਮੰਡੀ ਇਹ ਛੋਟੀ ਆ, ਜਿਹੜੇ ਵੀ ਜਾਣੀ ਕਿ ਬਾਉਂਡਰੀ ਵੱਜੀ ਹੋਵੇ ਚੋਰੀ ਦਾ
ਕ੍ਰਿਸ਼, ਮਾਈਕ ਲਾ ਦੇ, ਮਾਈਕ ਲਾ ਦੇ, ਮਾਈਕ।
ਆਹ ਪੱਤਰਕਾਰਾਂ ਨੂੰ ਬਾਈਟ ਕਰ ਲਓ ਜੀ, ਇੱਥੇ ਜਾ ਜਾਓ ਸਾਈਡ ਤੇ ਹਨਾ, ਇੱਥੇ ਕਰ ਲਓ। ਅੱਗੇ ਹੋ ਜਾ ਬਾਈ। ਦੇਖੋ ਜੀ।
ਮਾਨ ਸਾਹਿਬ, ਇੱਕ ਤਾਂ ਸੈਣੇ ਦੀ ਆਪਣੇ ਫੜਾਂ ਦੀ ਪ੍ਰੋਬਲਮ ਆ ਜੀ, ਫੜ ਛੋਟੇ ਆ ਜੀ। ਇੱਕ ਸ਼ੈੱਡ ਦੀ ਪ੍ਰੋਬਲਮ ਆ ਜੀ, ਕਦੋਂ ਕਣੀ ਆ ਜਾਂਦੀਆਂ, ਬਾਰਿਸ਼ ਹੋ ਜਾਂਦੀ ਹੈ ਨਾ ਜੀ, ਉਦੋਂ ਪ੍ਰੋਬਲਮ ਆਉਂਦੀ ਹੈ ਜੀ।
ਤੇ ਲੈਟਰੀਨਾਂ ਵੀ ਨਹੀਂ ਹੈਗੀਆਂ?
ਹਾਂਜੀ ਹਾਂਜੀ।
ਤੇ ਪਾਣੀ ਦਾ ਇੰਤਜ਼ਾਮ ਹੈ ਨਹੀਂਗਾ?
ਪਾਣੀ ਦਾ ਇੰਤਜ਼ਾਮ ਹੈਗਾ ਜੀ, ਲੈਟਰਿੰਗਾਂ ਦਾ ਹੈ ਨਹੀਂਗਾ ਜੀ।
ਕਿੱਥੇ ਹੈ? ਅੱਧੇ ਤਾਂ ਕਿਸਾਨ ਕਹੀ ਜਾਂਦੇ ਪਾਣੀ ਦਾ ਪ੍ਰਬੰਧ ਨਹੀਂ ਹੈ।
ਤੇ ਮੋਟਰਾਂ ਲੱਗੀਆਂ ਹੋਈਆਂ ਜੀ, ਤਾਂ ਲੱਗੀਆਂ ਹੋਈਆਂ ਜੀ ਮੋਟਰਾਂ।
ਹੈ
ਵਿੱਚ ਘੱਟ ਕਹਿੰਦੇ ਸੀਗੇ ਜੀ, ਇੱਧਰ ਦਿਖਾਉਣ 'ਚ ਨਾ ਉਹਨਾਂ ਨੇ ਦਿਖਾਇਆ ਥੋੜਾ ਜਿਹਾ।
ਚਲੋ ਫਿਰ ਇਹ ਐਤਕੀ ਨਾ ਜਿਹੜਾ ਬੀਜ ਹੈ ਕਣਕ ਦਾ, ਉਹ ਸੁੰਗੜਿਆ ਹੋਇਆ ਦਿਖਿਆ ਮੈਨੂੰ, ਜਿਹੜਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਤੇ ਪੰਜਾਬ ਸਰਕਾਰ ਨੂੰ ਤੇ ਯੂਨੀਵਰਸਿਟੀ ਜਿਹੜੀ ਐਗਰੀਕਲਚਰ ਹੈ ਉਸ ਨੂੰ ਪਤਾ ਕਰਨਾ ਚਾਹੀਦਾ ਕਿ ਐਤਕੀ ਜਿਹੜੀ ਕਣਕ ਦਾ ਦਾਣਾ ਹੈ ਉਹ ਸੁੰਗੜ ਕਿਉਂ ਗਿਆ ਹੈਗਾ। ਇਹ ਬਹੁਤੀ ਗੱਲ ਹੈਗੀ ਹੈ। ਫਿਰ ਜਿਹੜੇ ਮਜ਼ਦੂਰ ਹੈ, ਬੀਬੀਆਂ ਹੈਗੀਆਂ, ਉਹਨਾਂ ਨਾਲ ਮੈਂ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ 450 ਰੁਪਈਆ ਦਿਹਾੜੀ ਮਿਲ ਰਹੀ ਹੈ, ਜਿਹੜੀ ਮੈਂ ਸਮਝਦਾ ਰੇਟ ਠੀਕ ਹੈ। ਤੇ ਹੋਰ ਇਹਦੀ ਚਾਰ ਦੀਵਾਰੀ ਵੀ ਹੋਣੀ ਚਾਹੀਦੀ ਹੈ। ਤੇ ਇੱਥੇ ਕਿਸਾਨਾਂ ਦੀ ਜਿੰਸ ਜ਼ਿਆਦਾ ਆਉਂਦੀ ਹੈ, ਪਰ ਇੱਥੇ ਇੰਤਜ਼ਾਮ ਥੋੜ੍ਹਾ, ਇੰਤਜ਼ਾਮ ਨੂੰ ਵੀ ਵੱਡਾ ਕਰਨਾ ਪਊਗਾ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ। ਤੇ ਜਿਹੜੇ ਕਿਸਾਨ ਅੱਜ ਇਸ ਦਿਹਾੜੀ ਦੇ ਵਿੱਚ ਸਾਡੇ ਬਾਰਡਰਾਂ ਦੇ ਵਿੱਚ ਫਸੇ ਪਏ ਹੈ, ਖਨੌਰੀ ਵੀ ਹੈਗੇ ਹੈ, ਸ਼ੰਭੂ ਵੀ ਹੈਗੇ ਹੈ, ਹਰਿਆਣੇ ਦੇ ਵਿੱਚ ਵੀ ਹੈਗੇ ਹੈ, ਯੂਪੀ ਦੇ ਵਿੱਚ ਵੀ ਹੈ, ਉਹਨਾਂ ਦਾ ਆਪਾਂ ਨੂੰ ਸੋਚਣਾ ਪਊਗਾ ਕਿ ਉਹਨਾਂ ਦਾ ਜਿਹੜਾ ਸੰਤਾਪ ਹੈ ਉਹ ਕਿਵੇਂ ਹੱਲ ਹੋਊਗਾ। ਛੋਟੀ ਜਿਹੀ ਗੱਲ ਉਹਨਾਂ ਦੀ, ਉਹ ਕਹਿੰਦੇ ਆ ਕਿ ਇਹ ਜਿਹੜੇ ਕਰਜ਼ੇ ਹੈ ਉਹ ਮਾਫ ਕੀਤੇ ਜਾਣ। ਜਦੋਂ ਅੰਬਾਣੀ ਸ਼ਾਣੀ ਦੇ ਕਰੋੜਾਂ ਅਰਬਾਂ ਰੁਪਏ ਮਾਫ ਕਰ ਦਿੱਤੇ ਹੈ, ਜੇ ਕਿਸਾਨਾਂ ਦੇ ਤੇ ਖੇਤ ਮਜ਼ਦੂਰਾਂ ਦੇ ਕਰਜ਼ੇ ਖਤਮ ਕੀਤੇ ਜਾਣ ਤਾਂ ਇੱਥੇ ਬਹੁਤ ਖੁਸ਼ੀ ਹੋਊਗੀ ਤੇ ਫਸਲ ਦੇ ਵਿੱਚ ਵਾਧਾ ਹੋਊਗਾ। ਫਿਰ MSP ਹੈ, ਉਸ ਨੂੰ ਕਾਨੂੰਨੀ ਜਾਮਾ ਪਹਿਨਾਉਣਾ ਪਊਗਾ, ਜਿਹੜਾ ਕਿ ਇਹ ਸਰਕਾਰ ਨਹੀਂ ਕਰ ਰਹੀ। ਜਿੱਥੋਂ ਤੱਕ ਮੈਨੂੰ ਪਤਾ ਲੱਗ ਰਿਹਾ, ਜਿਹੜੇ ਜਿਹੜੇ ਇਲੈਕਸ਼ਨਸ ਹੋ ਰਹੇ ਹੈ, ਇਹ ਕਿਸਾਨਾਂ ਦੀ ਵਜ੍ਹਾ ਕਰਕੇ BJP ਸੀਟਾਂ ਹਾਰ ਰਹੀ ਹੈ। ਤਾਂ ਇਸ ਤਰ੍ਹਾਂ ਹੰਕਾਰ ਦੇ ਵਿੱਚ ਮੋਦੀ ਸਾਹਿਬ, ਸ਼ਾਹ ਜੀ ਤੇ ਦੂਸਰਾ ਜਿਹੜਾ ਵਿਦੇਸ਼ੀ ਵਜ਼ੀਰ ਹੈ ਜੈ ਸ਼ੰਕਰ ਜੀ, ਜਿਵੇਂ ਗੱਲਾਂ ਕਰਦੇ ਹੈ, ਸਿਕਿਉਰਿਟੀ ਐਡਵਾਈਜ਼ਰ ਉਹ ਗੱਲਾਂ ਕਰਦਾ, ਇਹ ਬੰਦ ਕੀਤੀਆਂ ਜਾਣ, ਨਿਮਰਤਾ ਦੇ ਨਾਲ ਕਰਨ। ਉਹ ਇੱਥੋਂ ਦੇ ਜ਼ਿੰਮੇਵਾਰ ਇਲੈਕਟਿਡ ਸਾਡੇ ਵਜ਼ੀਰ ਨੇ, ਅਫਸਰ ਨੇ, ਤੇ ਉਹ ਸਾਡੇ ਹਾਕਮ ਨਹੀਂ ਹੈ। ਪਰ ਇਹਨਾਂ ਦਾ ਦਿਮਾਗ 10 ਸਾਲਾਂ ਤੋਂ ਇੰਨਾ ਖਰਾਬ ਹੋ ਗਿਆ BJP ਤੇ RSS ਦਾ, ਤੇ ਇਹ ਤਾਂ ਰੋਬ ਪਾ ਕੇ ਗੱਲ ਕਰਨ ਲੱਗ ਪਏ ਹੁਣ। ਰੋਬ ਤਾਂ ਅਸੀਂ ਲੋਕ ਨਹੀਂ ਝੱਲਦੇ ਕਿਸੇ ਦਾ, ਟੁੰਡੇ ਲਾਟ ਦਾ ਨਹੀਂ ਅਸੀਂ ਕਦੇ ਵੀ ਰੋਬ ਝੱਲਿਆ, ਤੇ ਮੋਦੀ ਸਾਹਿਬ ਦਾ ਤੇ ਸ਼ਾਹ ਸਾਹਿਬ ਦਾ ਤੇ ਇਹਨਾਂ ਦਾ ਕਿਵੇਂ ਝੱਲ ਲਵਾਂਗੇ? ਸੋ ਇਹ ਸਾਰੀਆਂ ਚੀਜ਼ਾਂ ਨਿਮਰਤਾ ਦੇ ਨਾਲ ਗੱਲ ਕਰੋ, ਜਮਹੂਰੀਅਤ ਦੇ ਵਿੱਚ ਆ ਕੇ ਗੱਲ ਕਰੋ, ਤੇ ਇਸ ਤਰ੍ਹਾਂ ਇਹ ਗੱਲ ਨਹੀਂ ਨਿਭਣੀ।
ਇੱਕ ਸਹਿਣਾ ਵਾਸੀਆਂ ਦੀ 25 ਬਿਸਤਰਿਆਂ ਦੀ ਨਾ ਹਸਪਤਾਲ ਦੀ ਮੰਗ ਆ ਜੀ, ਲੰਬੇ ਸਮੇਂ ਤੋਂ ਮੰਗ ਆ ਜੀ, ਉਹਨੂੰ ਕਿਵੇਂ ਦੇਖਦੇ ਹੋ?
ਹਾਂ, ਮੈਨੂੰ ਲਿਖ ਕੇ ਦੇ ਦੇਣਾ, ਸਰਦਾਰ ਸਾਹਿਬ ਬੈਠੇ ਆ ਇੱਥੇ, ਕਲਕੱਤਾ ਸਾਹਿਬ, ਸਰਪੰਚ ਸਾਹਿਬ ਸਾਰੇ ਬੈਠੇ ਆ, ਇਹ ਲਿਖ ਕੇ ਦੇ ਦੇਣ, ਇਹ ਵੀ ਮੈਂ ਕਰਾ ਦੂੰਗਾ ਪੂਰਾ। ਹੁਣ ਬਰਨਾਲੇ ਦੇ ਵਿੱਚ ਤਾਂ ਬਹੁਤ ਵੱਡਾ ਹਸਪੀਟਲ ਅਸੀਂ ਲੈ ਕੇ ਆਏ ਆ, ਉਹਦੇ ਤੇ 56 ਕਰੋੜ ਰੁਪਈਆ ਖਰਚ ਹੋਊਗਾ। ਉਹਦੇ ਇੱਕ ਸਪੈਸ਼ਲਿਟੀ ਦਾ ਇਲਾਜ ਹੋਊਗਾ, ਜਿਹੜੇ ਕਿਸੇ ਵੀ ਹਸਪੀਟਲ ਦੇ ਵਿੱਚ ਇਲਾਜ ਨਹੀਂ ਹੁੰਦਾ, ਉਹ ਸਾਡੇ ਬਰਨਾਲੇ 'ਚ ਹੋਊਗਾ। ਇਹਦਾ ਮਤਲਬ ਹੈ ਕਿ ਰਾਜਸਥਾਨ, ਹਰਿਆਣੇ, ਸਾਰੇ ਪੰਜਾਬ ਨੂੰ ਉਹਦਾ ਬਹੁਤ ਫਾਇਦਾ ਹੋ ਜਾਣਾ ਹੈਗਾ।
ਜਿਹੜੀਆਂ ਇਹ ਚੋਣਾਂ ਆ ਰਹੀਆਂ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਐਤਕੀ?
ਚੋਣਾਂ 'ਚ ਸਾਡੀ ਪਾਰਟੀ ਦੀ ਚੜ੍ਹਦੀ ਕਲਾ ਹੈ। ਅਸੀਂ ਕਰੀਬ ਸਾਰੀਆਂ ਸੀਟਾਂ ਤੇ ਖੜੇ ਹੋਏ ਹੋਏ ਹਾਂ ਤੇ ਹਰਿਆਣੇ ਦੇ ਵਿੱਚ 2 ਸੀਟਾਂ ਕੁਰੂਕਸ਼ੇਤਰ ਤੇ ਕਰਨਾਲ ਤੋਂ ਵੀ ਖੜੇ ਹੋਏ ਹੋਏ ਹੈ। ਤੇ ਜਿਹੜਾ ਅਸੀਂ ਗਰੀਬ ਆਦਮੀਆਂ ਦੇ ਹਿੱਤ ਦੇ ਵਿੱਚ ਕੰਮ ਕੀਤਾ, ਜਿਹੜੇ ਖੇਤ ਮਜ਼ਦੂਰ ਹੈ, ਜਿਹੜੇ ਕਿਸਾਨ ਹੈ, ਤੇ ਸਾਡੀ ਹਾਲਤ ਤਾਂ ਮੇਰਾ ਖਿਆਲ ਠੀਕ ਹੀ ਹੋਣੀ ਚਾਹੀਦੀ ਹੈ, ਕਿਉਂ ਕਰਕੇ ਅਸੀਂ ਤਾਂ ਇਹਨਾਂ ਦੇ ਹੱਕ 'ਚ ਕੀਤਾ, ਸਾਰਾ ਕੁਝ ਕੀਤਾ।
ਕਿਹੜਾ ਜੀ ਭਾਨਾ ਸਿੱਧੂ ਐਤਕੀ ਦਊਗਾ ਜੀ ਤੁਹਾਡਾ ਸਾਥ ਜੀ? ਉਹ ਲੱਖੇ ਸਿਧਾਣੇ ਦਾ ਜਿਗਰੀ ਯਾਰ ਆ ਜੀ।
ਹਾਂ, ਫਿਰ ਸਾਰੇ ਦੇਣਗੇ, ਤੁਸੀਂ ਵੀ ਸ਼ਾਇਦ ਦੇ ਦਿਓ ਮੈਨੂੰ, ਮੈਂ ਤੁਹਾਨੂੰ ਪੁੱਛਿਆ ਤਾਂ ਹੈ ਨਹੀਂ।
ਧੰਨਵਾਦ ਪ੍ਰਧਾਨ ਜੀ।
ਹਾਂ, ਚਲੋ ਚੱਲੀਏ ਵਾਪਸ।
ਇੱਧਰ ਹੀ ਆ ਜਾ। ਹਾਂਜੀ ਹਾਂ, ਥੋੜਾ ਜਿਹਾ ਉੱਥੇ ਆ ਜਾਓ ਨਾ ਪੋਸਟ ਤੇ, ਮਾੜਾ ਜਿਹਾ ਪੋਸਟ
ਚਲੋ।
ਉੱਪਰ ਦੀ ਇਸ ਬੋਰੀ।
ਆ ਜਾਓ ਜੀ ਪ੍ਰਧਾਨ ਜੀ।
ਇੱਧਰ ਅਫਸਰ ਬੈਠੇ?
ਹਾਂਜੀ।
ਹਾਂ।
ਆੜਤੀਏ ਵੀ ਆ, ਜਿਹੜਾ ਮੰਡੀ ਦਾ ਇੰਚਾਰਜ ਆ ਉਹ ਵੀ ਹੈਗਾ ਜੀ।
ਅਫਸਰ ਹੈ ਉਹ?
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆਓ, ਸਤਿ ਸ਼੍ਰੀ ਅਕਾਲ ਜੀ।
ਇੱਧਰ ਆ ਪ੍ਰਧਾਨ।
ਆ ਫੜ ਲਓ। ਬੈਠੋ ਬੈਠੋ ਸਾਰੇ ਜਣੇ।
ਬੈਠੋ ਜੀ। ਤੁਸੀਂ ਇੰਚਾਰਜ ਹੋ ਇੱਥੇ? ਆਹ ਕੁਰਸੀ ਲਓ ਪ੍ਰਧਾਨ ਜੀ।
ਇਹ
ਗਿੱਲ ਸਾਹਿਬ ਆਓ, ਕੋਈ ਜੇ ਤੁਹਾਨੂੰ ਸਮੱਸਿਆ ਉਹ ਵੀ ਦੱਸੋ ਆ ਕੇ ਪ੍ਰਧਾਨ ਜੀ ਨੂੰ। ਆਏ ਨੇ ਕਿਸਾਨਾਂ ਦੀ ਗੱਲ ਸੁਣਨ।
10-11 ਦਿਨ ਹੋ ਗਏ ਜੀ, ਕਣਕ ਤੋਲਦੀ ਨਹੀਂ ਜੀ।
ਹਾਂ, ਆ ਇੱਧਰ ਆ।
10-11 ਦਿਨ ਹੋ ਗਏ ਜੀ।
ਇੱਧਰ ਆ, ਇੱਧਰ, ਇੱਧਰ ਆ।
ਆਪਣਾ ਤੇ ਕਰ
ਇੱਧਰ ਹੀ ਆ, ਉਰੇ ਆ। ਕਿਸਾਨਾਂ ਨੂੰ ਕਾਫੀ ਸਮੱਸਿਆ ਆ ਰਹੀ ਆ। ਅੱਜ ਤੁਹਾਡਾ ਜਿਹੜਾ ਦੌਰਾ ਕਰਕੇ ਥੋੜੀ ਜਿਹੀ ਲਿਫਟਿੰਗ ਤੇਜ਼ ਹੋਈ ਆ ਜੀ, ਚਾਹੇ ਪ੍ਰਸ਼ਾਸਨ ਨੂੰ ਪਤਾ ਹੋਵੇ।
ਦੱਸੋ।
10-11 ਦਿਨ ਹੋ ਗਏ ਜੀ, ਕਣਕ ਤੁਲਦੀ ਨਹੀਂ। ਜਿੱਦੇ ਆਈ ਸੀ ਕਣਕ ਉਹਦੇ ਤਾਂ ਆਉਂਦਾ ਸੀ 12 5 ਮੁਕਚਰ ਜੀ, ਹੁਣ ਆਉਂਦਾ ਜੀ 14 ਸੇ।
ਇਹ ਚੱਕ ਦੋ ਜੀ ਅੱਜ ਤੋਂ ਇਹ ਸਾਰਾ।
11 ਦਿਨ ਹੋ ਗਏ ਜੀ।
ਦੇਖੋ ਬਾਰਿਸ਼ ਆ ਰਹੀ ਹੈ ਤੇ
ਕੋਈ ਜੀ ਨਹੀਂ ਆਉਂਦਾ ਜੀ ਸਿਰਫ।